Sarbjit sangrurvi ਦੀ ਰਚਨਾ। ਰੋਟੀ ਖਾ ਕੇ ਸੌਂ ਜਾਵੇਂ ਸੱਜਣਾ ਤੂੰ ਨਿੱਤ ਵੇ, ਰੋਟੀ ਖਾ ਕੇ ਸੌਂ ਜਾਵੇਂ ਸੱਜਣਾ ਤੂੰ ਨਿੱਤ ਵੇ। ਗੱਲਾਂ ਕਰਨ ਨੂੰ ਨਾ ਕਰੇ ਕਿਉਂ ਤੇਰਾ ਚਿੱਤ ਵੇ, ਗੱਲਾਂ ਕਰਨ ਨੂੰ ਨਾ ਕਰੇ ਕਿਉਂ ਤੇਰਾ ਚਿੱਤ ਵੇ। ਮੰਨਿਆ ਕਿ ਤੂੰ ਮਿਹਨਤ ਕਰ ਰੋਟੀ ਕਮਾਉਂਦਾ ਏ, ਵਿਹਲਾ ਬੈਠ ਤੂੰ ਨਾ ਵਕਤ ਗਵਾਉਂਦਾ ਏ। ਮੰਨਿਆ ਤੂੰ ਮਿਹਨਤ ਕਰ ਰੋਟੀ ਕਮਾਉਂਦਾ ਏ, ਵਿਹਲਾ ਬੈਠ ਤੂੰ ਨਾ ਵਕਤ ਗਵਾਉਂਦਾ ਏ। ਗੱਲਾਂ ਕਰਨ ਨੂੰ ਤੈਨੂੰ, ਗੱਲਾਂ ਕਰਨ ਨੂੰ ਤੈਨੂੰ ਮਿਲਣ ਬਾਹਰ ਮਿੱਟ ਵੇ। ਰੋਟੀ ਖਾ ਕੇ ਸੌਂ ਜਾਵੇਂ ਸੱਜਣਾ ਤੂੰ ਨਿੱਤ ਵੇ। ਰੋਟੀ ਖਾ ਕੇ ਸੌਂ ਜਾਵੇਂ ਸੱਜਣਾ ਤੂੰ ਨਿੱਤ ਵੇ। ਗੱਲਾਂ ਕਰਨ ਨੂੰ ਨਾ ਕਰੇ ਕਿਉਂ ਤੇਰਾ ਚਿੱਤ ਵੇ, ਗੱਲਾਂ ਕਰਨ ਨੂੰ ਨਾ ਕਰੇ ਕਿਉਂ ਤੇਰਾ ਚਿੱਤ।